ਤੁਹਾਡੀਆਂ ਸੜਕਾਂ, ਤੁਹਾਡੀਆਂ ਗਲੀਆਂ, ਤੁਹਾਡੇ ਖੇਤਾਂ ਨੂੰ ਜਾਂਦੇ ਰਾਹ, ਬੈਂਕਾਂ ਡੇਰਿਆਂ ਨੂੰ ਜਾਂਦੇ ਰਾਹ ਸਾਰੇ ਪੱਕੇ ਕਰ ਦਾਂਗੇ। ਜੇ ਪੱਕੇ ਕਰਤੇ ਤਾਂ 27 ਚ ਵੋਟ ਮੰਗਣ ਆਵਾਂਗੇ, ਜੇ ਨਾ ਪੱਕੇ ਕੀਤੇ ਤਾਂ ਅਸੀਂ ਤੁਹਾਡੇ ਤੋਂ ਵੋਟ ਮੰਗਣ ਨਹੀਂ ਆਉਂਦੇ।
ਲਾਲਜੀਤ ਭੁੱਲਰ ਸਿੰਘ ਜੀ ਜਿੰਦਾਬਾਦ।
ਪਰ ਬੇਨਤੀ ਉਹਨੂੰ ਇਹ ਵੀ ਕਰ ਦਿਓ ਵੀ ਅਸੀਂ ਰਾਹ ਰੂਹ ਤੁਹਾਡੇ ਪੱਕੇ ਕਰ ਦੇਣੇ, ਕੋਠੇ ਪਵਾ ਦੇਣੇ ਆ ਤੇ 27 ਚ ਅਸੀਂ ਗੁੱਟੋਂ ਫੜ ਕੇ ਵੋਟ ਪਾਉਣੀ, ਕਿਉਂਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ। ਵੱਡੇ ਬੱਸ ਸਟੈਂਡਾਂ ਦੀ ਉਦਾਹਰਨ ਦਵਾਂ, ਪਟਿਆਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇਹਨਾਂ ਬੱਸ ਸਟੈਂਡਾਂ ਦੀ ਬੋਲੀ ਹੋਣੀ ਤੇ ਜਿਹੜਾ ਮੰਤਰੀ ਉਹਨੇ ਕਹਿ ਦੇਣਾ ਜੀਐਮ ਨੂੰ, ਜਨਰਲ ਮੈਨੇਜਰ ਨੂੰ ਵੀ ਮੇਰਾ ਵਰਕਰ ਆ, ਤੇਰੇ ਕੋਲ ਆਊਗਾ ਤੇ ਇਹਨੂੰ ਟੈਂਡਰ ਦੇ ਦੀਂ। ਉਹ ਟੈਂਡਰ ਸਾਲ ਦਾ 2 ਕਰੋੜ ਦਾ ਜਾਂਦਾ ਹੁੰਦਾ ਸੀ ਬੋਲੀ ਤੇ, ਇਹਨਾਂ ਨੇ ਕਰ ਦੇਣਾ ਵੀ 50 ਕੁ ਲੱਖ ਦੇ ਦੀਂ, 50 ਲੱਖ ਤੇ ਦਵਾ ਦੇਣਾ। ਉਹ ਕੋਈ ਆਗੂ ਨਹੀਂ ਹੁੰਦਾ, ਉਹ ਮੰਤਰੀ ਦਾ ਰਿਸ਼ਤੇਦਾਰ ਜਾਂ ਚੇਲਾ ਹੁੰਦਾ ਸੀ, ਜਿਹਦੇ ਤੋਂ ਜਾਂ ਤੇ ਬਾਕੀ 1.5 ਕਰੋੜ ਮੰਤਰੀ ਲੈ ਜਾਂਦਾ ਸੀ ਤੇ ਜਾਂ ਕਿਸੇ ਤੀਜੇ ਬੰਦੇ ਨੂੰ ਮੁੜ ਕੇ 2 ਕਰੋੜ ਤੇ ਦੇ ਦਿੰਦੇ ਸੀ। 50 ਉਹ ਤੇ 1.5 ਕਰੋੜ ਉਹ ਵੀ ਮੰਤਰੀ ਦੀ ਜੇਬ 'ਚ ਚੱਲ ਜਾਣਾ। ਤੇ ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ, ਐਮਐਲਏ ਹਲਕਾ ਜੀਰਾ, ਸਰਵ ਆਹੂਜਾ ਜੀ, ਬਲਾਕ ਪ੍ਰਧਾਨ ਮਖੂ ਤੋਂ, ਰੁਪਿੰਦਰ ਕੌਰ ਜੀ ਸੰਧੂ, ਸਾਡੇ ਜ਼ਿਲ੍ਹਾ ਤਰਨਤਾਰਨ ਤੋਂ ਯੂਥ ਦੇ ਆਗੂ ਨੇ, ਡਾਕਟਰ ਰਵੀ ਆਹੂਜਾ ਜੀ, ਸਾਬਕਾ ਐਮਸੀ ਸਾਹਿਬ, ਪਵਨ ਕਟਾਰੀਆ ਜੀ, ਦਲਜੀਤ ਸਿੰਘ ਅਵਾਨ ਜੀ, ਹਰਪ੍ਰੀਤ ਸਿੰਘ ਜੀ ਸਰਪੰਚ ਸਾਹਿਬ, ਬਾਬਾ ਹਰਜੀਤ ਸਿੰਘ ਜੀ, ਰਿਸ਼ੂ ਖੁਰਾਣਾ ਜੀ, ਕੈਪਟਨ ਨਛੱਤਰ ਸਿੰਘ ਜੀ, ਭੀਮ ਠੁਕਰਾਲ ਜੀ, ਹੀਰਾ ਗਿੱਲ ਜੀ, ਗੌਰਵ ਮਦਾਨ ਜੀ ਤੇ ਸਾਡੇ ਆਰਜੂ ਸਾਹਿਬ, ਅਸ਼ੋਕ ਆਰਜੂ ਸਾਹਿਬ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਥੀ ਆਏ ਆ, ਜੇ ਕਿਸੇ ਦਾ ਨਾਂ ਨਾ ਲੈ ਸਕਿਆ ਹੋਵਾਂ ਤਾਂ ਮਾਫ ਕਰਨਾ। ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ ਆਮ ਆਦਮੀ ਪਾਰਟੀ ਨੇ ਜਿੰਨੇ ਕੰਮ ਕੀਤੇ ਆ ਤੇ ਪਿਛਲੀਆਂ ਸਰਕਾਰਾਂ ਦੀਆਂ ਜਿਹੜੀਆਂ ਨਾਕਾਮੀਆਂ, ਉਹ ਸਾਰਾ ਕੁਝ ਦੱਸਿਆ। ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪਿਛਲੇ 2 ਸਾਲਾਂ 'ਚ ਇੰਨੇ ਕੰਮ ਕੀਤੇ ਆ, ਪੁਰਾਣੀਆਂ ਸਰਕਾਰਾਂ ਦੇ ਵਿੱਚ 5 ਸਾਲਾਂ ਦੇ ਵਿੱਚ ਡੱਕਾ ਤੋੜ ਕੇ ਦੋਹਰਾ ਨਹੀਂ ਸੀ ਕਰਦੇ। ਤੇ ਲੋਕ ਸੰਤੁਸ਼ਟ ਵੀ ਆ। ਗਰਾਊਂਡ ਤੇ ਜੇ ਜਾ ਕੇ ਆਪਾਂ ਭੈਣਾਂ ਤੋਂ, ਬਜ਼ੁਰਗਾਂ ਤੋਂ, ਨੌਜਵਾਨਾਂ ਤੋਂ ਪੁੱਛਦੇ ਆ ਤੇ ਲੋਕ ਕਹਿੰਦੇ ਆ ਵੀ ਵਾਕਈ ਯਾਰ ਚੰਗੀ ਸਰਕਾਰ ਬਣੀ। ਜੇ ਕਿਸਾਨਾਂ ਨੂੰ ਪੁੱਛੀਦਾ ਤੇ ਕਿਸਾਨ ਵੀ ਕਹਿੰਦੇ ਆ ਵੀ ਪਹਿਲੀ ਵਾਰ ਹੋਇਆ ਅਸੀਂ ਦਿਨੇ ਦਿਨੇ ਝੋਨੇ ਦੇ ਸੀਜ਼ਨ ਤੇ ਕਣਕ ਦੇ ਸੀਜ਼ਨ ਕਣਕਾਂ ਨੂੰ, ਝੋਨਿਆਂ ਨੂੰ ਪਾਣੀ ਲਾਇਆ, ਨਹੀਂ ਤੇ ਰਾਤ ਨੂੰ 1-1, 2-2 ਵਜੇ ਹੀ ਸੱਪਾਂ ਦੀਆਂ ਸਿਰੀਆਂ ਵੇਂਹਦੇ ਫਿਰਨਾ, ਬਲਬਾਂ ਵੱਲੇ ਧਿਆਨ ਰਹਿਣਾ ਕਿ ਕਿਹੜੇ ਵੇਲੇ ਬੱਤੀ ਆਉਣੀ। ਤੇ ਬੱਤੀ ਵੀ ਆਪਾਂ ਵੇਂਹਦੇ ਰਹੇ ਆ। ਕਿਸਾਨ, ਮੈਂ ਆਪ ਖੁਦ ਕਿਸਾਨ ਆ, ਮੈਂ ਖੁਦ ਖੇਤੀ ਕਰਦਾ, ਆਪਾਂ ਵੇਂਹਦੇ ਰਹੇ ਆ, ਲਾਈਟ ਆਉਣੀ 2 ਘੰਟੇ, ਫਿਰ ਘੰਟੇ ਦਾ ਕੱਟ, ਫਿਰ ਕਿਤੇ ਘੰਟਾ ਆਉਣੀ, ਫਿਰ ਅੱਧੇ ਘੰਟੇ, ਘੰਟੇ ਦਾ ਕੱਟ। ਬੱਤੀ ਦੇਣੀ 6-7 ਘੰਟੇ ਤੇ ਦੇਣੀ 2-2 ਘੰਟੇ ਕਰਕੇ। ਨਿਕਾਲ ਜਾਣਾ, ਓਨੇ ਚਿਰ ਨੂੰ ਨਿਕਾਲ ਪਹੁੰਚਣ ਲੱਗਣਾ ਤੇ ਫੇਰ ਲਾਈਟ ਬੰਦ ਹੋਈ।
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਨਿਰੰਤਰ 10-10 ਘੰਟੇ ਲਗਾਤਾਰ ਬੱਤੀ ਤੇ ਬੱਤੀ ਵੀ ਦਿਨ ਤੇ ਚੱਲੀ ਹੈ। ਸ਼ਹਿਰਾਂ ਦੇ ਵਿੱਚ ਜਿੱਥੇ 24 ਘੰਟੇ ਬੱਤੀ ਆ, ਪਿੰਡਾਂ ਦੇ ਵਿੱਚ 24 ਘੰਟੇ ਲਗਾਤਾਰ ਬਿਜਲੀ ਚੱਲੀ ਹੈ। ਤੇ ਪਹਿਲੀ ਸਰਕਾਰ ਹੈ ਜਿਹਨੇ ਪ੍ਰਾਈਵੇਟ ਥਰਮਲ ਪਲਾਂਟ ਗੋਇੰਦਵਾਲ ਵਾਲਾ ਖਰੀਦ ਕੇ ਸਰਕਾਰੀ ਕਰ ਲਿਆ, ਨਹੀਂ ਤੇ ਇਹ ਸਰਕਾਰੀ ਚੀਜ਼ਾਂ ਵੇਚ ਕੇ ਆਪਦੇ ਘਰਾਂ ਨੂੰ ਭਰਦੇ ਸਨ। ਅੱਜ ਤੱਕ ਇੱਕ ਵੀ ਕੋਈ ਪ੍ਰਾਈਵੇਟ ਪ੍ਰਾਪਰਟੀ ਪਿਛਲਿਆਂ ਨੇ ਨਹੀਂ ਖਰੀਦੀ। ਆਮ ਆਦਮੀ ਪਾਰਟੀ ਦੀ ਸਰਕਾਰ 'ਚ 1080 ਕਰੋੜ ਦਾ ਜਿਹੜਾ ਇਹ ਥਰਮਲ ਪਲਾਂਟ ਖਰੀਦਿਆ। ਜੇ ਏਡਾ ਥਰਮਲ ਪਲਾਂਟ ਆਪਾਂ ਅੱਜ ਲਾਈਏ, ਘੱਟ ਤੋਂ ਘੱਟ 5000 ਕਰੋੜ ਰੁਪਈਆ ਲੱਗੂ, 5000 ਕਰੋੜ। 1200 ਏਕੜ ਦੇ ਕਰੀਬ ਜ਼ਮੀਨ ਆ, 1200 ਕਿੱਲਾ ਜ਼ਮੀਨ ਹੀ ਕਿੰਨੇ ਦੀ ਆ, ਕਿੰਨੀ ਮਸ਼ੀਨਰੀ ਲੱਗੀ ਆ। ਤੇ ਸਾਧ ਸੰਗਤ, ਇਹ ਕੰਮ ਕੱਲਾ ਇਹ ਨਹੀਂ ਵੀ ਥਰਮਲ ਪਲਾਂਟ, ਹੋਰ ਵੀ ਜੇ ਆਪਾਂ ਦਿੱਲੀ ਏਅਰਪੋਰਟ ਨੂੰ ਬੱਸਾਂ ਦੀ ਗੱਲ ਕਰੀਏ, ਤੁਹਾਡੇ ਭਰਾ ਕੋਲ ਟਰਾਂਸਪੋਰਟ ਮਹਿਕਮਾ ਸੀ ਤੇ ਬੱਸਾਂ ਦਿੱਲੀ ਏਅਰਪੋਰਟ ਨੂੰ ਕੱਲਾ ਪੰਜਾਬ ਇੱਕ ਵਾਰ ਸੂਬਾ, ਪੂਰੇ ਭਾਰਤ ਦੇ ਵਿੱਚ ਸਾਰੀਆਂ ਸਟੇਟਾਂ ਤੋਂ ਪੰਜਾਬ ਤੋਂ ਦਿੱਲੀ ਏਅਰਪੋਰਟ ਨੂੰ ਬੱਸਾਂ ਚੱਲਦੀਆਂ। ਤੇ ਉਹਦੇ ਤੋਂ ਪਹਿਲਾਂ 10 ਸਾਲ ਪਹਿਲਾਂ ਰਹੀ ਅਕਾਲੀ ਦਲ ਦੀ ਸਰਕਾਰ, ਬਾਦਲ ਪਰਿਵਾਰ ਦੀ ਇੰਡੋ ਕੈਨੇਡੀਅਨ ਚੱਲਦੀ ਰਹੀ। ਮੁੜ ਕੇ 5 ਸਾਲ ਕਾਂਗਰਸ ਦੀ ਜਦੋਂ ਆਈ, ਇਹਨਾਂ ਦਾ ਫਰਜ਼ ਬਣਦਾ ਸੀ ਵੀ ਅਕਾਲੀਆਂ ਦੀਆਂ ਬੱਸਾਂ ਏਅਰਪੋਰਟ ਨੂੰ ਚੱਲਦੀਆਂ, ਅਸੀਂ ਸਰਕਾਰੀ ਬੱਸਾਂ ਚਲਾਈਏ। ਪਰ ਇਹਨਾਂ ਦੀ ਕਿਤੇ ਨਾ ਕਿਤੇ ਗੰਢ ਸੰਢ ਹੀ ਆਪਸ ਦੇ ਵਿੱਚ, ਇਹਨਾਂ ਦਾ ਆਪਸ ਦੇ ਵਿੱਚ ਗੱਠਜੋੜ ਸੀ, ਸਿਰਫ ਸਟੇਜਾਂ ਤੋਂ ਇੱਕ ਦੂਜੇ ਨੂੰ ਭੰਡਦੇ ਸੀ, ਗਾਲਾਂ ਕੱਢਦੇ ਸੀ, ਵਿੱਚੋਂ ਇੱਕ ਦੂਜੇ ਨਾਲ ਰਲੇ ਸੀ। ਸਾਧ ਸੰਗਤ, 5 ਸਾਲ ਕਾਂਗਰਸ ਨੇ ਵੀ ਦਿੱਲੀ ਏਅਰਪੋਰਟ ਨੂੰ ਸਰਕਾਰੀ ਬੱਸਾਂ ਨਹੀਂ ਚਲਾਈਆਂ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸ਼੍ਰੀ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦਿੱਲੀ, ਸਾਡੇ ਨੈਸ਼ਨਲ ਕਨਵੀਨਰ, ਜਲੰਧਰ ਦੇ ਬੱਸ ਸਟੈਂਡ ਤੋਂ ਦਿੱਲੀ ਏਅਰਪੋਰਟ ਨੂੰ ਪਹਿਲੇ ਹੀ 3-4 ਮਹੀਨਿਆਂ 'ਚ ਬੱਸਾਂ ਚਲਾਈਆਂ। ਕਰੋੜਾਂ ਰੁਪਈਆ ਅੱਜ ਤੱਕ ਇਨਕਮ ਆ ਗਈ ਉਹਨਾਂ ਬੱਸਾਂ ਦੀ। ਤੇ ਨਾਲ ਜਿਹੜਾ ਕਿਰਾਇਆ 4500 ਰੁਪਈਆ ਅੰਮ੍ਰਿਤਸਰ ਤੋਂ ਦਿੱਲੀ ਏਅਰਪੋਰਟ ਦਾ ਲੱਗਦਾ ਸੀ, ਉਹ ਕਿਰਾਇਆ ਘਟ ਕੇ 1150 ਰੁਪਈਆ ਹੋ ਗਿਆ। ਸਰਕਾਰੀ ਬੱਸਾਂ ਦਾ 1150 ਰੁਪਈਆ। ਤੇ ਬਾਦਲ ਪਰਿਵਾਰ ਨੂੰ ਵੀ ਜਦੋਂ ਵੇਖਿਆ ਵੀ ਬੱਸਾਂ ਤੇ ਕੋਈ ਸਵਾਰੀ ਨਹੀਂ ਚੜ੍ਹਦੀ, 4500 ਤੋਂ ਘਟਾ ਕੇ 1600-1700 ਰੁਪਈਆ ਕਰਨਾ ਪਿਆ। ਤੇ ਆਪਣੀ ਸਰਕਾਰ ਦਾ ਏਜੰਡਾ ਕੀ ਆ? ਏਜੰਡਾ ਇਹੋ ਆ ਵੀ ਲੋਕਾਂ ਦੀ ਲੁੱਟ ਬੰਦ ਹੋਵੇ, ਲੋਕਾਂ ਦੇ ਪੈਸੇ ਲੋਕਾਂ ਦੀਆਂ ਜੇਬਾਂ ਤੇ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਉਣ ਤੇ ਲੱਗਣ। ਤੇ ਸਾਧ ਸੰਗਤ, 4500 ਤੋਂ ਬਾਦਲ ਪਰਿਵਾਰ ਨੂੰ ਇੰਡੋ ਕੈਨੇਡੀਅਨ ਦਾ ਕਿਰਾਇਆ 1600, 1650 ਕਰਨਾ ਪਿਆ। ਤੇ ਨਾਲ ਪਹਿਲਾਂ ਦਿੱਲੀ ਏਅਰਪੋਰਟ ਨੂੰ ਸਰਕਾਰੀ ਬੱਸਾਂ ਭਰਨੀਆਂ, ਜੇ ਕੋਈ ਸਵਾਰੀ ਬਚਣੀ ਤੇ ਉਹ ਬਾਦਲਾਂ ਦੀ ਬੱਸ ਤੇ ਚੜ੍ਹਦੀ ਆ, ਨਹੀਂ ਤੇ ਲੋਕ ਸਰਕਾਰੀ ਆਪਦੀਆਂ ਬੱਸਾਂ ਤੇ ਚੜ੍ਹਨਾ ਪਸੰਦ ਕਰਦੇ ਆ। ਤੇ ਫੇਰ ਪਹਿਲੀਆਂ ਸਰਕਾਰਾਂ ਦੇ ਵਿੱਚ ਜਿਵੇਂ ਬੱਸ ਸਟੈਂਡ ਆ, ਮੈਂ ਵੱਡੇ ਬੱਸ ਸਟੈਂਡਾਂ ਦੀ ਉਦਾਹਰਨ ਦਵਾਂ, ਪਟਿਆਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇਹਨਾਂ ਬੱਸ ਸਟੈਂਡਾਂ ਦੀ ਬੋਲੀ ਹੋਣੀ ਤੇ ਜਿਹੜਾ ਮੰਤਰੀ ਉਹਨੇ ਕਹਿ ਦੇਣਾ ਜੀਐਮ ਨੂੰ, ਜਨਰਲ ਮੈਨੇਜਰ ਨੂੰ ਵੀ ਮੇਰਾ ਵਰਕਰ ਆ, ਤੇਰੇ ਕੋਲ ਆਊਗਾ ਤੇ ਇਹਨੂੰ ਟੈਂਡਰ ਦੇ ਦੀਂ। ਉਹ ਟੈਂਡਰ ਸਾਲ ਦਾ 2 ਕਰੋੜ ਦਾ ਜਾਂਦਾ ਹੁੰਦਾ ਸੀ ਬੋਲੀ ਤੇ, ਇਹਨਾਂ ਨੇ ਕਰ ਦੇਣਾ ਵੀ 50 ਲੱਖ ਦੇ ਦੀਂ, 50 ਲੱਖ ਤੇ ਦਵਾ ਦੇਣਾ। ਉਹ ਕੋਈ ਆਗੂ ਨਹੀਂ ਹੁੰਦਾ, ਉਹ ਮੰਤਰੀ ਦਾ ਰਿਸ਼ਤੇਦਾਰ ਜਾਂ ਚੇਲਾ ਹੁੰਦਾ ਸੀ, ਜਿਹਦੇ ਤੋਂ ਜਾਂ ਤੇ ਬਾਕੀ 1.5 ਕਰੋੜ ਮੰਤਰੀ ਲੈ ਜਾਂਦਾ ਸੀ ਤੇ ਜਾਂ ਕਿਸੇ ਤੀਜੇ ਬੰਦੇ ਨੂੰ ਮੁੜ ਕੇ 2 ਕਰੋੜ ਤੇ ਦੇ ਦਿੰਦੇ ਸੀ। 50 ਉਹ ਤੇ 1.5 ਕਰੋੜ ਉਹ ਵੀ ਮੰਤਰੀ ਦੀ ਜੇਬ 'ਚ ਚੱਲ ਜਾਣਾ। ਤੁਹਾਡੀ ਸਰਕਾਰ ਬਣੀ, ਮੈਂ ਇੱਕ ਬੱਸ ਸਟੈਂਡ ਦੀ ਉਦਾਹਰਨ ਦੇ ਤੌਰ ਤੇ ਗੱਲ ਕੀਤੀ, ਸਾਰੇ ਬੱਸ ਸਟੈਂਡਾਂ ਨਾਲ ਐਵੇਂ ਹੁੰਦਾ ਸੀ। ਤੁਹਾਡੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਵੀਡੀਓਗ੍ਰਾਫੀ ਹੋਈ, ਪਾਰਦਰਸ਼ੀ ਢੰਗ ਨਾਲ ਬੋਲੀਆਂ ਹੋਈਆਂ, ਭਾਵੇਂ ਕੋਈ ਗਰੀਬ ਹੈ ਤੇ ਭਾਵੇਂ ਅਮੀਰ, ਭਾਵੇਂ ਕੋਈ ਨਵਾਂ ਠੇਕੇਦਾਰ ਤੇ ਭਾਵੇਂ ਪੁਰਾਣਾ, ਹਰੇਕ ਨੇ ਅਪਲਾਈ ਕੀਤਾ, ਬੋਲੀ ਦਿੱਤੀ, ਜਿਹਨੇ ਰੇਟ ਵੱਧ ਦਿੱਤਾ ਉਹਨੂੰ ਬੱਸ ਸਟੈਂਡ ਦਾ ਠੇਕਾ ਮਿਲਿਆ। 661 ਕਰੋੜ ਰੁਪਈਆ ਇੱਕ ਸਾਲ ਦੀ ਇਨਕਮ ਵੱਧ ਗਈ ਆਪਣੀ ਕਾਂਗਰਸ ਰਾਜ ਦੇ ਨਾਲੋਂ ਤੁਹਾਡੀ ਸਰਕਾਰ ਦੇ ਰਾਜ ਦੇ ਵਿੱਚ, ਕੱਲੇ ਟਰਾਂਸਪੋਰਟ ਮਹਿਕਮੇ ਦੀ। ਤੇ ਇਹ ਇਸੇ ਤਰ੍ਹਾਂ ਹੀ ਹੋਇਆ, ਜਿਹੜੀਆਂ ਕੁੰਡੀਆਂ ਲਾਉਂਦੇ ਸੀ, ਇਹ ਕੁੰਡੀਆਂ ਬੰਦ ਹੋ ਗਈਆਂ ਤੇ ਸਰਕਾਰ ਦੀ ਇਨਕਮ ਵਧਣ ਲੱਗ ਪਈ। 661 ਕਰੋੜ ਰੁਪਈਆ ਕੱਲੇ ਟਰਾਂਸਪੋਰਟ ਮਹਿਕਮੇ ਦੀ ਇਨਕਮ ਵੱਧ ਗਈ ਇੱਕ ਸਾਲ ਦੀ। ਉਸੇ ਤਰ੍ਹਾਂ ਹੀ ਐਕਸਾਈਜ਼ ਡਿਪਾਰਟਮੈਂਟ ਦੀ 1000 ਕਰੋੜ ਦੀ ਵੱਧ ਗਈ, ਦੂਜੇ ਪੰਚਾਇਤ ਡਿਪਾਰਟਮੈਂਟ ਦੀ ਵੱਧ ਗਈ, ਐਨੀਮਲ ਹਸਬੈਂਡਰੀ ਦੀ ਵੱਧ ਗਈ, ਹਰ ਡਿਪਾਰਟਮੈਂਟ 'ਚ ਇਨਕਮ ਸੋਰਸ ਵੱਧ ਗਈ। ਉਹਦੇ ਨਾਲ ਬਿਜਲੀ ਫ੍ਰੀ ਦਿੱਤੀ, ਬਿਜਲੀ ਫ੍ਰੀ ਜਿਹੜੀ ਦਿੱਤੀ ਕਿਸਾਨਾਂ ਨੂੰ ਵੀ ਨਿਰੰਤਰ ਉਸੇ ਤਰ੍ਹਾਂ ਬਿਜਲੀ ਫ੍ਰੀ ਘਰਾਂ ਦੇ ਵਿੱਚ ਵੀ। ਤੇ ਜਿਵੇਂ ਬਾਬੇ ਨਾਨਕ ਨੇ ਕੀਤਾ ਸੀ ਨਾ ਵੀ ਸਾਰੇ ਧਰਮਾਂ ਨੂੰ ਇੱਕੋ ਜਿਹਾ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਉਸੇ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਨਹੀਂ ਵੇਖਿਆ ਕਿ ਐਸਸੀ ਤੇ ਬੀਸੀ ਪਰਿਵਾਰਾਂ ਨੂੰ ਕੋਈ ਬਿੱਲ ਮਾਫ ਕਰਨਾ, ਭਾਵੇਂ ਕੋਈ ਜਨਰਲ ਆ, ਐਸਸੀ ਆ, ਬੀਸੀ ਆ, ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦਾ, ਸਾਰਿਆਂ ਨੂੰ 90% ਲੋਕਾਂ ਨੂੰ ਜ਼ੀਰੋ ਬਿੱਲ ਆ ਰਹੇ ਆ। ਆ ਰਹੇ ਕਿ ਨਹੀਂ ਆ ਰਹੇ ਜ਼ੀਰੋ ਬਿੱਲ? ਤੇ ਚਾਹੀਦਾ ਵੀ ਐਵੇਂ ਹੀ ਆ। ਸਾਧ ਸੰਗਤ ਜੀ, ਇਹ ਕੋਈ ਅਹਿਸਾਨ ਨਹੀਂ, ਇਹ ਸਰਕਾਰਾਂ ਦੇ ਫਰਜ਼ ਬਣਦੇ ਆ ਤੇ ਤੁਹਾਡਾ ਹੱਕ ਬਣਦਾ। ਆਪਾਂ ਜਦੋਂ ਕੋਈ ਸਰਕਾਰ ਬਣਾਉਂਦੇ ਆ, ਆਪਾਂ ਇਸੇ ਕਰਕੇ ਸਰਕਾਰ ਚ ਆਉਂਦੇ ਆ ਕਿ ਸਾਨੂੰ ਸਰਕਾਰ ਸਹੂਲਤਾਂ ਦੇਵੇ। ਸਹੂਲਤਾਂ ਜੇ ਕਿਸੇ ਨੇ ਦਿੱਤੀਆਂ, ਉਹ ਸਰਦਾਰ ਭਗਵੰਤ ਸਿੰਘ ਮਾਨ ਨੇ। 43,000 ਨੌਕਰੀਆਂ ਪਹਿਲੇ 2 ਸਾਲਾਂ ਦੇ ਵਿੱਚ ਦਿੱਤੀਆਂ ਆਮ ਘਰਾਂ ਦੇ ਕੁੜੀਆਂ ਮੁੰਡਿਆਂ ਨੂੰ। ਪਿਛਲੀਆਂ ਸਰਕਾਰਾਂ 'ਚ ਚੱਲ ਜਾਓ, ਪਹਿਲੇ 4 ਸਾਲਾਂ 'ਚ ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ। ਜੇ ਦਿੱਤੀ, ਜਾਂ ਮੁੱਖ ਮੰਤਰੀ ਕਿਸੇ ਦੇ ਪੋਤਰੇ ਨੂੰ ਜਾਂ ਕਿਸੇ ਮੰਤਰੀ ਦੇ ਰਿਸ਼ਤੇਦਾਰ ਨੂੰ ਜਾਂ ਕਿਸੇ ਐਮਐਲਏ ਦੀ ਸਿਫਾਰਿਸ਼ ਤੇ ਦਿੱਤੀ ਹੋਊ, ਕਿਸੇ ਆਮ ਘਰ ਦੇ ਕੁੜੀ ਮੁੰਡੇ ਨੂੰ ਨਹੀਂ ਦਿੱਤੀ। 43,000 ਨੌਕਰੀਆਂ ਦਿੱਤੀਆਂ, ਮੈਰਿਟ ਦੇ ਆਧਾਰ ਤੇ ਭਰਤੀ ਹੋਈ। ਉਹ ਮੁੰਡੇ ਕੁੜੀਆਂ ਸਿਲੈਕਟ ਹੋਏ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜਨਰਲ ਨੌਲੇਜ ਸੀ, ਜਿਨ੍ਹਾਂ ਦੀਆਂ ਡਿਗਰੀਆਂ ਦੇ ਵਿੱਚ 90%, 95%, 100% ਨੰਬਰ ਆਏ। ਤੇ ਇਸੇ ਤਰ੍ਹਾਂ ਹੀ ਸਾਧ ਸੰਗਤ, ਆਉਣ ਵਾਲੇ ਸਮੇਂ 'ਚ ਪੁਲਿਸ ਡਿਪਾਰਟਮੈਂਟ, ਬੈਂਕਾਂ, ਤਹਿਸੀਲਦਾਰ, ਪਟਵਾਰੀ, ਕਲਰਕ, ਹਰ ਡਿਪਾਰਟਮੈਂਟ ਦੇ ਵਿੱਚ ਭਰਤੀਆਂ ਹੋਣਗੀਆਂ। ਬਸ ਬੇਨਤੀ ਉਹ ਆਪਦੇ ਬੱਚਿਆਂ ਨੂੰ ਪੜ੍ਹਾ ਜ਼ਰੂਰ ਜਾਇਓ, ਆਪਦੇ ਬੱਚਿਆਂ ਨੂੰ ਉੱਚ ਵਿੱਦਿਆ ਜ਼ਰੂਰ ਕਰਾ ਦਿਓ।
ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪਲੇਅਰਾਂ ਦਾ ਵੀ ਮਾਣ ਵਧਾਇਆ, ਕਰੋੜਾਂ ਰੁਪਈਏ ਪਲੇਅਰਾਂ ਨੂੰ ਇਨਾਮ ਦਿੱਤੇ, ਡੀਐਸਪੀ, ਐਸਡੀਐਮ, ਤਹਿਸੀਲਦਾਰ ਵਰਗੇ ਰੈਂਕਾਂ ਤੇ ਜਿਹੜੇ ਬੱਚੇ ਬਾਹਰ ਵਿਦੇਸ਼ਾਂ 'ਚ ਇੰਟਰਨੈਸ਼ਨਲ ਖਿਡਾਰੀ ਗੋਲਡ ਮੈਡਲ ਲੈ ਕੇ ਆਏ, ਓਲੰਪੀਅਨ ਬਣੇ, ਉਹਨਾਂ ਨੂੰ ਵੱਡੇ ਵੱਡੇ ਰੈਂਕਾਂ ਤੇ ਸਿਲੈਕਟ ਕੀਤਾ। ਨਹੀਂ ਤੇ ਪਿਛਲੀਆਂ ਸਰਕਾਰਾਂ ਝਾਤੀ ਮਾਰ ਲਓ, ਪਲੇਅਰ ਖੇਡ ਕੇ ਆਪਦੇ ਹੱਕ ਮੰਗਣ ਲਈ ਮੈਡਲ ਲੈ ਕੇ ਪ੍ਰੈਸ ਕਾਨਫਰੰਸਾਂ ਕਰਦੇ ਹੁੰਦੇ ਸਨ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਕੋਈ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਨਹੀਂ ਪਈ। ਜਿਹੜਾ ਬੱਚਾ ਇੰਟਰਨੈਸ਼ਨਲ ਗੋਲਡ ਲੈ ਕੇ ਆਇਆ, ਉਹਦੇ ਕੱਦ ਮੁਤਾਬਕ, ਰੁਤਬੇ ਮੁਤਾਬਕ ਬੱਚੇ ਨੂੰ ਡੀਐਸਪੀ, ਤਹਿਸੀਲਦਾਰ, ਐਸਡੀਐਮ ਦੀ ਜੌਬ ਤੇ ਭਰਤੀ ਕੀਤਾ ਗਿਆ। ਤੇ ਜੇ ਸਾਡੇ ਪਿੰਡਾਂ ਦੇ ਵਿੱਚ ਚੰਗੀਆਂ ਖੇਡ ਗਰਾਊਂਡਾਂ ਬਣ ਗਈਆਂ, ਚੰਗੇ ਸਕੂਲ ਬਣ ਗਏ, ਬੱਚੇ ਪੜ੍ਹ ਲਿਖ ਕੇ ਬੱਚੇ ਪਲੇਅਰ ਬਣ ਗਏ, ਤੇ ਵੀਰੋ, ਜਦੋਂ ਪਿੰਡਾਂ ਦੇ ਵਿੱਚੋਂ ਐਸਡੀਐਮ, ਤਹਿਸੀਲਦਾਰ, ਡੀਐਸਪੀ ਭਰਤੀ ਹੋਣ ਲੱਗ ਪਏ, ਔਰ ਮੱਖੂ ਦੀ ਗੱਲ ਕਰੀਏ, ਮੱਖੂ ਚੋਂ ਤਿੰਨ ਚਾਰ ਡੀਐਸਪੀ ਲੱਗੇ ਹੋਣ, ਤਿੰਨ ਚਾਰ ਐਸਡੀਐਮ ਭਰਤੀ ਹੋਏ ਹੋਣ, ਤਿੰਨ ਚਾਰ ਤਹਿਸੀਲਦਾਰ ਲੱਗੇ ਹੋਣ, ਸਾਨੂੰ ਤੇ ਲੀਡਰ ਦੀ ਲੋੜ ਹੀ ਨਹੀਂ। ਜੇ ਸਾਡੇ ਬੱਚੇ ਸਾਡੇ ਪਰਿਵਾਰਾਂ ਚੋਂ ਵੱਡੇ ਵੱਡੇ ਰੈਂਕਾਂ ਤੇ ਗਜ਼ਟਿਡ ਅਫਸਰ ਭਰਤੀ ਹੋ ਜਾਣ, ਤੇ ਸਾਧ ਸੰਗਤ, ਉਹ ਤਹਿਸੀਲਦਾਰ, ਐਸਡੀਐਮ ਤੇ ਡੀਐਸਪੀ ਨੇ ਸਾਡੇ ਆਪੇ ਕੰਮ ਕਰ ਦੇਣੇ। ਤੇ ਮੈਨੂੰ ਨਹੀਂ, ਮੈਂ ਪਿਛਲੇ 20-30 ਸਾਲਾਂ ਦੇ ਵਿੱਚ ਸਾਡੇ ਮੱਖੂ ਜੀਰੇ ਹਲਕੇ ਚੋਂ ਕੋਈ ਸਿੱਧਾ ਡਾਇਰੈਕਟ ਐਸਡੀਐਮ, ਡੀਐਸਪੀ ਜਾਂ ਤਹਿਸੀਲਦਾਰ ਭਰਤੀ ਹੋਇਆ। ਐਵੇਂ ਹੀ ਕਹਾਣੀ ਸਾਡੇ ਪੱਟੀ ਹਲਕੇ ਦੀ, ਐਵੇਂ ਹੀ ਕਹਾਣੀ ਤਰਨਤਾਰਨ ਜ਼ਿਲ੍ਹੇ ਦੀ। ਇਹ ਹੁਣ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਤੇ ਡਾਇਰੈਕਟ ਵੱਡੇ ਵੱਡੇ ਅਫਸਰ ਭਰਤੀ ਹੋਣ ਲੱਗ ਪਏ। ਬਸ ਬੇਨਤੀ ਇਹੋ ਆ, ਸਰਕਾਰ ਹੈ ਤੁਹਾਡੀ, ਜਿੰਨੀ ਲੀਡ ਵਧਾ ਦੋਗੇ, ਮੈਨੂੰ ਪਤਾ ਕਟਾਰੀਆ ਸਾਹਿਬ ਦਾ ਤੁਹਾਡੇ ਨਾਲ ਬੜਾ ਪਿਆਰ ਹੈ। ਜਦੋਂ ਕਿਤੇ ਗੱਲ ਕਰੀਦੀ ਹੈ ਨਾ, ਲੋਕ ਕਹਿ ਦਿੰਦੇ ਆ ਵੀ ਕਟਾਰੀਆ ਸਾਹਿਬ ਤੇ ਉਹ ਇਨਸਾਨ ਨੇ, 2007 ਚ ਜਦੋਂ ਇਹ ਐਮਐਲਏ ਬਣੇ ਨਾ, ਇਹਨਾਂ ਇੰਨਾ ਸਤਿਕਾਰ ਦੇਣਾ ਲੋਕਾਂ ਨੂੰ, ਭਾਵੇਂ ਕੋਈ ਉਮਰ 'ਚ ਇਹਨਾਂ ਨਾਲੋਂ ਨਿੱਕਾ ਤੇ ਭਾਵੇਂ ਕੋਈ ਵੱਡਾ, ਇਹਨਾਂ ਉਹ ਨਿੱਕੇ ਦੇ ਵੀ ਗੋਡੀ ਹੱਥ ਲਾ ਦੇਣੇ, ਭਾਵੇਂ 10 ਸਾਲ ਨਿੱਕਾ ਹੋਵੇ, ਇੰਨਾ ਪਿਆਰ ਦਿੰਦੇ ਰਹੇ ਆ। ਤੇ ਇਹਨਾਂ ਦਾ ਇੰਨਾ ਪਿਆਰ ਆ, ਮੈਨੂੰ ਮਾਣ ਆ, ਮੈਨੂੰ ਪਤਾ ਵੀ ਇੱਥੋਂ ਘੱਟ ਤੋਂ ਘੱਟ ਤੁਸੀਂ ਜੀਰੇ ਵਿਧਾਨ ਸਭਾ ਦੇ ਵਿੱਚੋਂ ਆਪਣੇ ਭਰਾ ਨੂੰ 30,000 ਦੀ ਲੀਡ ਤੇ ਜਿਤਾ ਕੇ ਭੇਜੋਗੇ, 30,000 ਦੀ।
ਬੋਲੇ ਸੋ ਨਿਹਾਲ।
ਬਾਕੀ ਜਿੰਨੀ ਲੀਡ ਤੁਸੀਂ ਵਧਾ ਦੋਗੇ, ਜਿਹੜੇ ਪਿੰਡ ਤੋਂ, ਜਿਹੜੇ ਬੂਥ ਤੋਂ, ਜਿਹੜੇ ਹਲਕੇ ਤੋਂ ਤੁਹਾਡਾ ਭਰਾ ਵੱਧ ਲੀਡ ਨਾਲ ਜਿੱਤਿਆ, ਤੇ ਭਰਾਵੋ ਫਿਰ ਗ੍ਰਾਂਟਾਂ ਦੀ, ਵਿਕਾਸ ਦੀ ਹਨੇਰੀ ਲਿਆ ਦਾਂਗੇ ਉਸ ਹਲਕੇ 'ਚ। ਉਸ ਬੂਥ ਤੇ, ਉਸ ਪਿੰਡ ਦੇ ਵਿੱਚ, ਉਸ ਸ਼ਹਿਰ ਦੇ ਵਿੱਚ ਜੋ ਕਹੋਗੇ ਉਹ ਕਰ ਦਿਆਂਗੇ। ਬਾਕੀ ਨਾਲ ਇੱਕ ਗੱਲ ਹੋਰ, ਹੁਣ ਤੁਸੀਂ ਵੋਟ ਮੰਗਣ ਲੋਕਾਂ ਦੇ ਕੋਲ ਜਾਣਾ, ਕਿਸੇ ਦੀ ਜੇ ਕੋਈ ਗਲੀ ਬਣਨ ਵਾਲੀ ਆ, ਕੋਈ ਸੜਕ ਬਣਨ ਵਾਲੀ ਆ, ਕਿਸੇ ਦਾ ਕੋਈ ਟੈਲਾਂ ਬਾਲਿਆਂ ਵਾਲਾ ਕੋਠਾ, ਲੈਂਟਰ ਪੈਣ ਵਾਲਾ, ਸਾਰਿਆਂ ਨੂੰ ਵਾਅਦਾ ਕਰ ਦਿਓ ਵੀ ਅਸੀਂ ਅਗਲੇ 3 ਸਾਲਾਂ ਦੇ ਵਿੱਚ ਵਿੱਚ ਤੁਹਾਡੇ ਕੋਠੇ, ਤੁਹਾਡੀਆਂ ਸੜਕਾਂ, ਤੁਹਾਡੀਆਂ ਗਲੀਆਂ, ਤੁਹਾਡੇ ਖੇਤਾਂ ਨੂੰ ਜਾਂਦੇ ਰਾਹ, ਬੈਂਕਾਂ ਡੇਰਿਆਂ ਨੂੰ ਜਾਂਦੇ ਰਾਹ ਸਾਰੇ ਪੱਕੇ ਕਰ ਦਾਂਗੇ। ਜੇ ਪੱਕੇ ਕਰਤੇ ਤੇ 27 ਚ ਵੋਟ ਮੰਗਣ ਆਵਾਂਗੇ, ਜੇ ਨਾ ਪੱਕੇ ਕੀਤੇ ਤਾਂ ਅਸੀਂ ਤੁਹਾਡੇ ਤੋਂ ਵੋਟ ਮੰਗਣ ਨਹੀਂ ਆਉਂਦੇ।
ਲਾਲਜੀਤ ਭੁੱਲਰ ਸਿੰਘ ਜੀ ਜਿੰਦਾਬਾਦ।
ਪਰ ਬੇਨਤੀ ਉਹਨੂੰ ਇਹ ਵੀ ਕਰਦੇ ਹੋ ਵੀ ਅਸੀਂ ਰਾਹ ਰੂਹ ਤੁਹਾਡੇ ਪੱਕੇ ਕਰ ਦੇਣੇ, ਕੋਠੇ ਪਵਾ ਦੇਣੇ ਆ ਤੇ 27 ਚ ਅਸੀਂ ਗੁੱਟੋਂ ਫੜ ਕੇ ਵੋਟ ਪਾਉਣੀ, ਕਿਉਂਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ ਤੇ ਕੰਮ ਕਰਾਂਗੇ। ਜੇ ਕਰਾਂਗੇ ਤੇ 27 ਚ ਫੇਰ ਵੋਟ ਪਵਾਵਾਂਗੇ ਤੇ ਸਰਕਾਰ ਜਿਵੇਂ ਦਿੱਲੀ 'ਚ ਵਾਰ-ਵਾਰ ਰਿਪੀਟ ਹੁੰਦੀ ਪਈ ਆ, ਉਵੇਂ ਹੀ ਸਰਕਾਰ ਪੰਜਾਬ 'ਚ ਵੀ 27 'ਚ ਵੀ ਰਿਪੀਟ ਹੋਊ, 32 'ਚ ਵੀ, 37, 42, 47, 52 'ਚ ਵੀ ਰਿਪੀਟ ਹੋਊ। ਲੋਕ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ ਵੀ ਅਸੀਂ ਜੀ ਧੜੇ ਦੇ ਥੱਕੇ ਆ। ਲੋਕ ਕੰਮ ਵੇਂਹਦੇ, ਲੋਕਾਂ ਨੂੰ ਕੰਮਾਂ ਦਾ ਮਤਲਬ ਆ, ਕਿਸੇ ਨੂੰ ਚੰਮ ਦਾ ਨਹੀਂ ਮਤਲਬ, ਕੰਮ ਦਾ ਮਤਲਬ। ਜਿਹੜਾ ਬੰਦਾ ਕੰਮ ਕਰੂਗਾ, ਲੋਕ ਉਹਦੇ ਨਾਲ ਤੁਰਿਆ ਕਰਨਗੇ, ਉਹਨੂੰ ਵੋਟ ਪਾਇਆ ਕਰਨਗੇ। ਮੈਂ ਤੁਹਾਡਾ ਸਾਰਿਆਂ ਦਾ ਸਰਦਾਰ, ਇਹ ਜਿਨ੍ਹਾਂ ਦੇ ਕੀ ਹੈ ਗ੍ਰਹਿ, ਸਰਦਾਰ ਤਰਲੋਕ ਸਿੰਘ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਥੇ ਵੱਡਾ ਇਕੱਠ ਹੋਇਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੱਖੂ ਮੱਲਾਂ ਵਾਲਾ ਬੱਸ ਸਟੈਂਡ ਦੀ ਇਹ ਗੱਲ ਕਰਦੇ ਆ, ਤੁਹਾਡੇ ਮੱਖੂ ਬੱਸ ਸਟੈਂਡ ਬਣਾਵਾਂਗੇ, ਕਿਉਂਕਿ ਇਹ ਤੇ ਹੱਬ ਆ, ਮਾਲਵੇ ਨੂੰ ਮਾਝੇ ਨੂੰ ਜੋੜਨ ਵਾਲੀ ਹੱਬ ਆ ਮੱਖੂ ਜਿਹੜਾ ਏਰੀਆ ਬਣਾਵਾਂਗੇ। ਬਾਕੀ ਗੱਲ ਰਹੀ ਗਰਾਊਂਡਾਂ ਦੀ, ਗਰਾਊਂਡਾਂ ਦੇ ਸਾਧ ਸੰਗਤ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦਾ ਮੇਨ ਸੁਪਨਾ ਹੀ ਇਹ ਆ ਕਿ ਅਸੀਂ ਪੰਜਾਂ ਪੰਜਾਂ ਚੌਂ ਚੌਂ ਪਿੰਡਾਂ ਦਾ ਸੈਂਟਰ ਕੱਢ ਕੇ ਇੱਕ ਗਰਾਊਂਡ ਬਣਾਈਏ, ਤਾਂ ਜੋ ਉਹਨਾਂ ਪੰਜਾਂ ਚੌਂ ਪਿੰਡਾਂ ਦੀਆਂ ਕੁੜੀਆਂ ਤੇ ਮੁੰਡੇ ਸਵੇਰੇ ਤੇ ਸ਼ਾਮ ਦੇ ਟਾਈਮ 2-2 ਘੰਟੇ ਪ੍ਰੈਕਟਿਸ ਕਰਨ ਤੇ ਸਾਡੇ ਇੱਥੋਂ ਇੰਟਰਨੈਸ਼ਨਲ ਨੈਸ਼ਨਲ ਪਲੇਅਰ ਖੇਡ ਕੇ ਗੋਲਡ ਮੈਡਲ ਲੈ ਕੇ ਆਉਣ। ਸਾਡੇ ਪੰਜਾਬ ਦਾ, ਸਾਡੇ ਜੀਰੇ ਹਲਕੇ ਦਾ, ਮਾਝੇ ਦਾ, ਮਾਲਵੇ ਦਾ ਚਾਨਣ ਮੁਨਾਰਾ ਬਣਨ ਉਹ ਬੱਚੇ, ਸਾਡਾ ਨਾਂ ਰੋਸ਼ਨ ਕਰਨ। ਤੇ ਇੱਥੇ ਜਿਹੜੇ ਲੋਕ ਅੱਜ ਕਰਦੇ ਆ ਨਾ ਗੱਲਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਇਹਨਾਂ 2 ਸਾਲਾਂ ਦੇ ਵਿੱਚ ਕੁਝ ਕੀਤਾ ਨਹੀਂ। ਸਾਧ ਸੰਗਤ, ਕਟਾਰੀਆ ਸਾਹਿਬ ਨੇ ਲਿਖਿਆ, ਨਾ ਤੇ ਇੱਥੇ ਕੋਈ ਬੱਸ ਸਟੈਂਡ, ਨਾ ਕੋਈ ਇੱਥੇ ਪਾਰਕ, ਨਾ ਸੀਵਰੇਜ ਦਾ, ਨਾ ਕੋਈ ਕਾਲਜ, ਨਾ ਕੋਈ ਹਸਪੀਟਲ, ਨਾ ਕੋਈ ਗਲੀ ਬਣੀ, ਨਾ ਕੋਈ ਨਾਲੀ ਬਣੀ। ਤੇ ਜਿਹੜੇ ਲੋਕ ਕਹਿੰਦੇ ਵੀ ਆਮ ਆਦਮੀ ਪਾਰਟੀ ਕੋਈ ਨਹੀਂ ਕੀਤਾ, ਜੇ ਸਾਨੂੰ ਆਏ ਨੂੰ ਤੇ 2 ਸਾਲ ਹੋਏ ਆ, 75 ਸਾਲਾਂ 'ਚ ਇਹਨਾਂ ਕੀ ਕੀਤਾ ਇਹ ਵੀ ਦੱਸ ਦਿਓ। ਜਿਹੜੇ ਪੁਰਾਣੇ ਰਵਾਇਤੀ, ਇਹਨਾਂ 75 ਸਾਲਾਂ 'ਚ ਕੀ ਕੀਤਾ? ਤੇ ਜੇ ਇਹਨਾਂ ਕੁਝ ਕੀਤਾ ਹੁੰਦਾ ਤੇ ਫੇਰ ਲੋਕ ਸਾਨੂੰ ਨਾ ਲੈ ਕੇ ਆਉਂਦੇ। ਲੋਕ ਆਮ ਆਦਮੀ ਪਾਰਟੀ ਨੂੰ ਲੈ ਕੇ ਆਏ ਤੇ ਆਮ ਆਦਮੀ ਪਾਰਟੀ ਲੋਕਾਂ ਦੇ ਉਮੀਦਾਂ ਤੇ ਆਸਾਂ ਤੇ ਪੂਰੀ ਉਤਰੂਗੀ। ਆ ਸਾਰੇ ਕੰਮ ਜਿਹੜੇ ਕਹੇ ਕਟਾਰੀਆ ਸਾਹਿਬ ਨੇ, ਚੰਗੀਆਂ ਗਰਾਊਂਡਾਂ ਬਣਾਵਾਂਗੇ, ਸੀਵਰੇਜ ਤੇ ਪਾਉਣਾ ਮੁੱਢਲੀ ਲੋੜ ਹੈ। ਜੇ ਸੀਵਰੇਜ ਨਹੀਂ ਜਿੱਥੇ, ਉੱਥੇ ਤਾਂ ਆਪਾਂ ਨੂੰ ਮਹਾਂ ਬਿਮਾਰੀ ਫੈਲਣ ਦਾ ਡਰ ਹੁੰਦਾ। ਵੱਡੀਆਂ ਵੱਡੀਆਂ ਜਿਹੜੀਆਂ ਨਾਲੀਆਂ, ਉਹਨਾਂ ਨੂੰ ਬੰਦ ਕਰਾਂਗੇ, ਅੰਡਰਗਰਾਉਂਡ ਸੀਵਰੇਜ ਪਾਵਾਂਗੇ, ਤਾਂ ਜੋ ਮੱਖੀਆਂ, ਮੱਛਰ, ਬਿਮਾਰੀਆਂ ਪੈਦਾ ਹੁੰਦੀਆਂ, ਉਹ ਬਿਮਾਰੀਆਂ ਨਾ ਪੈਦਾ ਹੋ ਸਕਣ। ਮੈਂ ਤੁਹਾਡਾ ਸਾਰਿਆਂ ਦਾ ਫਿਰ ਤੋਂ ਆਇਆਂ ਦਾ ਧੰਨਵਾਦ ਕਰਦਾ ਤੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਜਿੰਨੇ ਵੀ ਮੇਰੇ ਭੈਣ ਭਰਾ, ਜਿੰਨੇ ਵੀ ਪਰਿਵਾਰ ਸ਼ਾਮਲ ਹੋਏ ਆ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਇੱਥੇ ਚੱਲ ਕੇ ਆਏ ਇੱਕ ਇੱਕ ਵਿਅਕਤੀ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਲਾਮ ਕਰਦਾ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੀ ਆਇਆਂ ਨੂੰ ਕਹਿਣਾ। ਇੰਨੀਆਂ ਹੀ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।